ਸ਼ੋਰੂਮ ਮਾਲਕ ਨੂੰ ਧਮਕੀਆਂ ਦੇਣ ਵਾਲਿਆਂ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ। ਖੰਨਾ ਦੇ ਲਲਹੇੜੀ ਰੋਡ ਸਥਿਤ ਸ਼ੋਰੂਮ ਮਾਲਕ ਨੂੰ ਧਮਕੀ ਦੇਣ ਦੇ ਮਾਮਲੇ 'ਚ ਖੰਨਾ ਪੁਲਿਸ ਵੱਲੋਂ ਸ਼ੋਰੂਮ ਮਾਲਕ ਦੇ ਬਿਆਨਾਂ ਤੇ ਕਾਰਵਾਈ ਕਰਦਿਆਂ ਮਾਮਲਾ ਦਰਜ ਕੀਤਾ ਗਿਆ ਹੈ। ਇਸ ਮਾਮਲੇ ਦੀ Cctv ਵੀਡੀਓ ਵੀ ਸਾਹਮਣੇ ਆਈ ਸੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਜੀ, ਕੀ ਘਟਨਾ ਹੋਈ ਹੈ? ਤੁਸੀਂ ਅੱਜ ਥਾਣਾ ਸਿਟੀ 1 ਚ ਆਏ ਹੋ।
ਹਾਂਜੀ, 28/11 ਜੋ ਕਿ ਕੱਲ੍ਹ ਨੂੰ ਮੈਂ ਨਾ ਆਪਣੇ ਗੁਰੂ ਨਾਨਕ ਹੋਲਸੇਲ ਨਾਮ ਦੀ ਦੁਕਾਨ ਆ ਲਲਹੇੜੀ ਰੋਡ ਚੌਂਕ ਖੰਨਾ, ਅਤੇ ਮੈਂ ਉਸ ਇਕੱਲਾ ਹੀ ਕਾਊਂਟਰ ਦੇ ਉੱਤੇ ਬੈਠਾ ਸੀਗਾ ਅਤੇ ਇੱਕ ਚਰਨਜੀਤ ਭੂਰਾ ਨਾਮ ਦਾ ਬੰਦਾ, ਜਿਹੜਾ ਕਿ ਛੋਟਾ ਮਾਨੂਪੁਰ ਦਾ ਦੱਸਿਆ ਜਾਂਦਾ ਹੈ, ਉਹ ਆਪਣੇ ਕੁਝ ਸਾਥੀਆਂ ਨਾਲ ਮੇਰੇ 'ਤੇ ਜਾਨਲੇਵਾ ਹਮਲਾ ਕਰਨ ਲਈ ਦੁਕਾਨ 'ਤੇ ਆਇਆ ਅਤੇ ਆਪਣੇ ਡੱਬ 'ਚ ਲੱਗਿਆ ਰਿਵਾਲਵਰ ਵੀ ਮੈਨੂੰ ਦਿਖਾ ਕੇ ਅਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ ਅਤੇ ਜਾਂਦਾ ਹੋਇਆ ਮੈਨੂੰ ਕਹਿ ਗਿਆ ਵੀ ਤੂੰ ਆਪਣੇ ਦਿਨ ਗਿਣਨੇ ਸ਼ੁਰੂ ਕਰ ਦੇ ਹੁਣ, ਵੀ ਤੈਨੂੰ ਕਦੇ ਨਾ ਕਦੇ ਮੇਰੇ ਬੰਦੇ ਤੈਨੂੰ ਦੇਖ ਰਹੇ ਨੇ ਵੀ ਤੈਨੂੰ ਗੋਲੀ ਮਾਰ ਦੇਣੀ ਆ।
ਕੀ ਕਾਰਨ ਕੀ ਹੈ ਧਮਕੀ ਦੇਣ ਦਾ, ਕੀ ਵਜ੍ਹਾ ਕੀ ਰਹੀ ਹੈ?
ਇਹ ਮੈਂ ਤਾਂ ਇਹਨੂੰ ਜਾਣਦਾ ਨਹੀਂ ਹੈਗਾ, ਇਹ ਮੇਰਾ ਕਸਟਮਰ ਸੀਗਾ, ਯਾਨੀ ਕਿ ਮੇਰੇ ਤੋਂ ਇਹਨੇ ਬਿਜਲੀ ਦਾ ਸਮਾਨ ਲੱਤਾ ਸੀਗਾ 12/11/2024 ਨੂੰ ਇਸੇ ਮਹੀਨੇ ਦੀ, ਅਤੇ ਉਸ ਤੋਂ ਬਾਅਦ ਰਾਤ ਨੂੰ ਡਰਿੰਕ ਕਰਕੇ ਇਹਨੇ ਮੈਨੂੰ ਫੋਨ 'ਤੇ ਆਵਾ ਤਾਵਾ ਬੋਲਿਆ, ਗਾਲਾਂ ਵਗੈਰਾ ਕੱਢਦਾ ਰਿਹਾ ਅਤੇ ਉਸ ਤੋਂ ਬਾਅਦ ਮੈਂ ਤਾਂ ਇਹਦਾ ਨੰਬਰ ਬਲੋਕ 'ਚ ਪਾਤਾ ਅਤੇ WhatsApp ਵੀ ਬਲੋਕ 'ਚ ਪਾਤਾ। ਸਾਡੀ ਲੜਾਈ ਥੋੜ੍ਹੀ ਜਿਹੀ, ਸਾਡੀ ਜਿਹੜੀ ਬਹਿਸ ਸੀਗੀ ਥੋੜ੍ਹੀ ਜਿਹੀ, ਸਾਡੀ ਬਹਿਸ ਸੀਗੀ ਰਿਪਲੇਸਮੈਂਟ ਨੂੰ ਲੈ ਕੇ ਹੋਈ ਸੀਗੀ, ਜੋ ਕਿ ਇਹਦੇ ਬੰਦਾ ਜਦੋਂ ਇਹਦਾ ਸਰਵੈਂਟ ਆਇਆ 2-3 ਦਿਨ ਬਾਅਦ, ਮੈਂ ਰਿਪਲੇਸਮੈਂਟ ਕਰਕੇ ਉਸਨੂੰ ਪੈਸੇ ਵੀ ਵਾਪਸ ਕਰਤੇ ਸੀਗੇ। ਅਤੇ ਉਸ ਤੋਂ ਬਾਅਦ ਇਹ 15-20 ਦਿਨ ਬਾਅਦ, ਯਾਨੀ ਕਿ ਕੱਲ੍ਹ 28/11/24 ਨੂੰ ਮੇਰੇ ਕੋਲ ਆਪਣੇ ਬੰਦੇ ਲੈ ਕੇ ਆ ਗਿਆ ਖਾਸੇ ਅਤੇ ਮੇਰੇ 'ਤੇ ਜਾਨਲੇਵਾ ਹਮਲਾ ਕੀਤਾ ਅਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ ਅਤੇ ਡੱਬ 'ਚ ਲੱਗਿਆ ਰਿਵਾਲਵਰ ਵੀ ਵਾਰ-ਵਾਰ ਦਿਖਾਈ ਗਿਆ ਵੀ ਇਹ ਤੁਹਾਡੇ ਵਰਗਿਆਂ ਵਾਸਤੇ ਹੀ ਆ, ਵੀ ਹੁਣ ਤੂੰ ਆ ਬਚ ਕੇ ਰਹੀਂ।
ਕਾਹਦੀ ਸ਼ਾਪ ਕਾਹਦੀ ਹੈ ਤੁਹਾਡੀ?
ਆਪਣੀ ਬਿਜਲੀ ਦੀ ਸ਼ਾਪ ਹੈ ਜੀ, ਲਲਹੇੜੀ ਰੋਡ ਚੌਂਕ ਖੰਨਾ, ਗੁਰੂ ਨਾਨਕ ਹੋਲਸੇਲ।
ਤੁਸੀਂ ਇਕੱਲੇ ਸੀ ਉਸ ਟਾਈਮ?
ਉਸ ਟਾਈਮ ਮੈਂ ਇਕੱਲਾ ਸੀਗਾ, ਫਾਦਰ ਆਊਟ ਆਫ ਸਟੇਸ਼ਨ ਸੀਗੇ, ਬ੍ਰਦਰ ਲੰਚ ਬ੍ਰੇਕ 'ਤੇ ਸੀਗਾ। ਹਾਂਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਤਕਰੀਬਨ 1 ਵਜੇ ਦੀ ਘਟਨਾ ਜੀ। ਹਾਂਜੀ।
ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ ਤੁਸੀਂ?
ਬਸ ਸਰ ਮੰਗ ਹੁਣ ਅਸੀਂ ਸਿੰਪਲ ਅਮਨ ਸ਼ਾਂਤੀ ਵਾਲੇ ਬੰਦੇ ਆ ਜੀ, ਅਸੀਂ ਤਾਂ ਇਨਸਾਫ ਹੀ ਚਾਹੁੰਦੇ ਆ ਵੀ ਇਹੋ ਜਿਹੇ ਗੁੰਡਿਆਂ ਤੋਂ ਸਾਨੂੰ ਬਚਾਅ ਸੁਰੱਖਿਆ ਦਿੱਤੀ ਜਾਵੇ। ਤੇ ਹੁਣ ਜਾਨ ਮਾਲ ਦੀ ਸਾਡੀ ਫੈਮਿਲੀ ਵੀ ਸਾਰੀ ਡਰੀ ਹੋਈ ਆ ਵੀ ਕਦੋਂ ਕਦੇ ਵੀ ਕੁਝ ਵੀ ਕਰ ਸਕਦਾ ਉਹ ਬੰਦਾ, ਕਿਉਂਕਿ ਥੋੜ੍ਹਾ ਜਿਹਾ ਸਨਕੀ ਟਾਈਪ ਦਾ ਵੀ ਸੀਗਾ ਉਹ। ਹਾਂਜੀ।
ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ ਹੁਣ?
ਹਾਂਜੀ, ਪੁਲਿਸ ਨੂੰ ਦੇਤੀ ਹੈ ਜੀ, SHO ਸਾਹਿਬ ਨਾਲ ਹੋ ਗਈ ਹੈ ਜੀ ਗੱਲਬਾਤ, FIR ਕਰਾਤੀ ਹੈ ਜੀ।
ਤੇ ਤੁਹਾਡੇ ਉੱਤੇ ਕੈਮਰੇ ਵਗੈਰਾ ਲੱਗੇ ਹੋਏ ਨੇ ਸੀ?
ਹਾਂਜੀ ਸਰ, ਉਹ ਪੂਰੀ ਫੁਟੇਜ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ, ਪ੍ਰੋਪਰ ਫੁਟੇਜ ਦਿਖਾਉਂਦਾ ਜਿਵੇਂ ਕਰਦਾ, ਧਮਕੀਆਂ ਦਿੰਦਾ, ਉਹਦੇ ਬੰਦੇ ਸਾਰੇ ਰਿਕਾਰਡ ਹੋ ਗਏ ਆ ਜੀ ਵਿੱਚ। ਹਾਂਜੀ।
ਕੀ ਮੈਟਰ ਸ਼ੋਪ ਮਾਲਕ ਨੂੰ ਜਿਹੜੀ ਧਮਕੀ ਦਿੱਤੀ ਗਈ?
ਹਾਂਜੀ, ਇਹ ਕੱਲ ਸਾਡੇ ਕੋਲ ਕੰਪਲੇਂਟ ਆਈ ਸੀ। ਇੱਕ ਗੁਰੂ ਨਾਨਕ ਹੋਲਸੇਲ ਇਲੈਕਟ੍ਰੋਨਿਕਸ ਦੀ ਦੁਕਾਨ ਹੈ ਲਲੇੜੀ ਚੌਂਕ 'ਚ, ਉਹਦੇ ਤੇ ਕੋਈ ਆਦਮੀ ਆਇਆ ਤੇ ਜਿਹਨੇ ਆਪਦਾ ਵੈਪਨ ਵੀ ਉੱਥੇ ਸ਼ੋਅ ਆਫ ਕੀਤਾ ਤੇ ਦੁਕਾਨਦਾਰ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਵੀ ਕੀਤੀ। ਉਹ ਅੱਜ ਦੁਕਾਨਦਾਰ ਨੇ ਆਪਦਾ ਫਾਰਮਲ ਬਿਆਨ ਲਿਖਵਾਇਆ। ਉਹਦੇ ਤੇ ਅਸੀਂ FIR number 170 under section 333, 352 3 ਤੇ 3 ਬ੍ਰੈਕਟ 5 BNS ਤੇ ਨਾਲ ਆਰਮਜ਼ ਐਕਟ ਦੀਆਂ ਧਾਰਾ ਤੇ ਚਰਨਜੀਤ ਸਿੰਘ ਏਲੀਅਸ ਕਾਕਾ, ਇਹਦਾ ਇੱਕ ਹੋਰ ਨਾਮ ਹੈ ਏਲੀਅਸ ਭੂਰਾ, ਇਹ ਮਾਨੋਪੁਰ ਦਾ ਰਹਿਣ ਵਾਲਾ ਹੈ ਤੇ ਇਹਦੇ ਨਾਲ ਕੁਝ ਅਣਪਛਾਤੇ ਬੰਦੇ ਸੀ, ਉਹਨਾਂ ਤੇ FIR register ਕੀਤੀ।
ਸਰ, ਲੱਗਿਆ ਹੁਣ ਤੱਕ ਪਤਾ ਵੀ ਕੀ ਵੈਸੇ ਇਸ਼ੂ ਸੀ ਜਿਹੜਾ?
ਇਹਨਾਂ ਦਾ ਇਸ਼ੂ ਕੋਈ ਸਮਾਨ ਨੂੰ ਲੈ ਕੇ ਹੋਇਆ ਸੀਗਾ ਤੇ ਕੋਈ ਪਹਿਲਾਂ ਇਹਨਾਂ ਨੂੰ ਕੋਈ ਸਮਾਨ ਲੈ ਕੇ ਗਿਆ ਸੀ ਤੇ ਉਹ ਫਿਰ ਥੋੜਾ ਜਿਹੜਾ ਉਹਦੇ ਚੋਂ ਕੋਈ ਸਮਾਨ ਬਚਿਆ ਸੀ, ਉਹ ਵਾਪਸ ਕੀਤਾ ਸੀ। ਅੱਜ ਉਹਦਾ ਇਹ ਹਿਸਾਬ ਕੱਲ ਇਹਦਾ ਇਹ ਹਿਸਾਬ ਕਰਨ ਆਇਆ ਸੀ ਤੇ ਉਹਦੇ ਚ ਕਹਾ ਸੁਣੀ ਹੋ ਗਈ ਤੇ ਇਹ ਪਤਾ ਲੱਗਿਆ ਵੀ ਥੋੜਾ ਹਾਈਪਰ ਕਿਸਮ ਦਾ ਬੰਦਾ ਹੈ। ਇਹਦੇ ਹੋਰ ਵੀ ਇਹਦੇ ਤੇ ਕੋਈ ਪ੍ਰੋਬਲਮਸ ਚੱਲ ਰਹੀਆਂ ਤੇ ਬੜੀ ਜਲਦੀ ਹਾਈਪਰ ਹੋ ਜਾਂਦਾ ਹੈ। ਉੱਥੇ ਫਿਰ ਸੀਸੀ ਕੈਮਰੇ ਦੀ ਅਸੀਂ ਫੁਟੇਜ ਵੀ ਚੈੱਕ ਕੀਤੀ, ਵੈਪਨ ਇਹਦੇ ਕੋਲ ਸੀਗਾ ਤੇ ਅੱਜ FIR ਦਰਜ ਕੀਤੀ ਹੈ, ਜਲਦੀ ਇਹਨੂੰ ਅਰੈਸਟ ਕੀਤਾ ਜਾਊਗਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।